ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਇਹ ਹੈ ਦੁਨੀਆ ਦਾ ਸਭ ਤੋਂ ਲੰਬੀ ਤੇ ਭਾਰੀ ਟ੍ਰੇਨ, ਇਸ ਵਿੱਚ ਫਿੱਟ ਹੋ ਸਕਦੇ ਹਨ 24 ਆਈਫਲ ਟਾਵਰ ਅਤੇ ਜਾਣੋ ਕੌਣ ਹੈ ਇਸ ਦਾ ਮਾਲਕ। ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਨਵੀਂ ਦਿੱਲੀ। ਕਿਸੇ ਵੀ ਰੇਲ ਗੱਡੀ ਵਿੱਚ ਆਮ ਤੌਰ ਤੇ ਕਈ ਡੱਬੇ ਹੁੰਦੇ ਹਨ। ਕੁਝ ਰੇਲ ਗੱਡੀਆਂ ਵਿੱਚ 15 ਤੋਂ 16 ਡੱਬੇ ਹੁੰਦੇ ਹਨ, ਜਦਕਿ ਕੁਝ ਵਿੱਚ 25 ਡੱਬੇ ਹੁੰਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਦੀ ਸਭ ਤੋਂ ਲੰਬੀ ਰੇਲ ਗੱਡੀ ਵਿੱਚ ਕਿੰਨੇ ਡੱਬੇ ਹੁੰਦੇ ਹਨ? ਦੁਨੀਆ ਦੀ ਸਭ ਤੋਂ ਲੰਮੀ ਟ੍ਰੇਨ ਦੀ ਕਹਾਣੀ ਕਾਫੀ ਵੱਖਰੀ ਹੈ। ਇਸ ਤੇ ਵੱਡੀ ਖਬਰ ਸਾਹਮਣੇ, ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। ਇਸ ਦੇ ਡੱਬਿਆਂ ਦੀ ਗਿਣਤੀ ਕਰਨਾ ਵੀ ਕੋਈ ਆਸਾਨ ਕੰਮ ਨਹੀਂ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਰੇਲ ਗੱਡੀ ਕਿੱਥੇ ਚੱਲਦੀ ਹੈ ਤੇ ਇਸ ਦਾ ਮਾਲਕ ਕੌਣ ਹੈ। ਇਹ ਹੈ ਦੁਨੀਆ ਦੀ ਸਭ ਤੋਂ ਲੰਮੀ ਟ੍ਰੇਨ। ਇਸ ਦੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਦੁਨੀਆ ਦੀ ਸਭ ਤੋਂ ਲੰਮੀ ਰੇਲ ਗੱਡੀ ਆਸਟ੍ਰੇਲੀਆ BHP ਵਿੱਚ ਚੱਲ ਰਹੀ ਹੈ ਤੇ ਪਰ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਆਸਟ੍ਰੇਲੀਆ BHP iron ਓਰ ਵਿੱਚ ਇੱਕ ਯਾਤਰੀ ਰੇਲ ਗੱਡੀ ਨਹੀਂ ਹੈ ਅਤੇ ਸਗੋਂ ਇਹ ਇੱਕ ਮਾਲ ਗੱਡੀ ਹੈ। ਇਸ ਦੇ 682 ਕੋਚ ਵਾਲੀ ਟ੍ਰੇਨ ਹੈ ਤੇ ਇਸ ਦਿਨ ਵੱਡੀ ਖਬਰ, ਇਹ ਟ੍ਰੇਨ ਪਹਿਲੀ ਵਾਰ 21 ਜੂਨ 2001 ਨੂੰ ਚਲਾਈ ਗਈ ਸੀ। ਹੈਰਾਨੀਜਨਕ ਤੱਥ ਇਹ ਹੈ ਕਿ ਇਸ ਟ੍ਰੇਨ ਦੀ ਇੰਜਨ ਤੋਂ ਆਖਰੀ ਕੋਚ ਤੱਕ ਲੰਬਾਈ 7.3 ਕਿਲੋਮੀਟਰ ਹੈ। ਇਹ 8 ਇੰਜਨਾਂ ਦੁਆਰਾ ਚਲਾਈ ਜਾਂਦੀ ਹੈ ਤੇ ਇਸ ਵਿੱਚ ਕੁੱਲ 682 ਕੋਚ ਹਨ।